ਮੈਨੂੰ psoriasis ਹੈਗੀ ਸੀ, ਲੋਕਡਾਊਨ ਤੋਂ ਹੈਗੀ ਸੀ। ਸਿਰ ਤੇ ਹੀ ਪਹਿਲੇ, ਸਿਰ ਤੇ, ਫਿਰ ਪਿੱਠ ਤੇ, ਪਿੱਠ ਤੇ ਪੂਰੀ ਭਰੀ ਦੀ ਸੀ। ਪਹਿਲੇ ਤਾਂ ਮੇਰੀ ਪੂਰੀ ਬੋਡੀ ਤੇ ਸੀ। ਮੇਰੇ ਵਾਲ ਵੀ ਝੜ ਝੜ ਗਏ ਤੇ hairloss ਵੀ ਹੋ ਗਿਆ ਇਹਦੇ ਕਰਕੇ। ਮੈਨੂੰ ਸ਼ੁਰੂ ਤੋਂ ਹੀ ਇੱਥੇ ਜਿੱਥੇ ਮਤਲਬ ਵਾਲ ਹੁੰਦੇ ਸੀ ਨਾ, ਉੱਥੇ ਜ਼ਿਆਦਾ ਹੁੰਦੇ ਸੀ।
ਅੱਛਾ।
ਜਿੱਥੇ ਲੱਤਾਂ ਦੇ ਵਾਲ ਉੱਥੇ ਹੋਣੀ, ਸਿਰ ਤੇ ਵਾਲ ਹੈ ਉੱਥੇ ਹੋਣੀ, ਪਿੱਠ ਤੇ ਜਿੱਦੇ ਵਾਲ ਹੁੰਦੇ ਉੱਥੇ ਹੁੰਦੇ ਸੀ।
ਅੱਛਾ।
ਦਾੜੀ ਦੂੜੀ ਤੇ ਵੀ ਵੱਧ ਹੁੰਦੀ ਸੀ। ਦੂਜੀਆਂ ਦਵਾਈਆਂ ਖਾਂਦਾ ਅੰਗਰੇਜ਼ੀ, ਪਰ ਫਰਕ ਨਹੀਂ ਪੈਂਦਾ ਸੀ। ਉਹ ਕਹਿੰਦੇ ਇਹਦਾ ਕਿਉਰ ਨਹੀਂ ਹੈਗਾ। ਜਿੱਥੇ ਵੀ ਜਾਂਦਾ ਸੀ, ਇੱਕੋ ਹੀ ਗੱਲ ਕਹਿੰਦਾ ਸੀ ਸਰ। ਮੈਂ ਪਹਿਲੇ ਦਿਨ ਜਦੋਂ ਤੁਹਾਡੀ ਦਵਾਈ ਖਾਧੀ ਨਾ, ਤਿੰਨ ਕੁ ਦਿਨਾਂ ਬਾਅਦ ਨਾ ਮੇਰੇ ਸਾਰੇ ਜ਼ਖਮ ਨਾ ਪਹਿਲੇ ਤਾਂ ਉੱਭਰੇ ਉੱਭਰੇ ਜਿੱਦਾਂ ਹੁੰਦੇ ਨਾ, ਫੀਲ ਹੁੰਦੇ ਆ, ਫਿਰ ਦੂਜੇ ਦਿਨ ਨਾ ਲੈਵਲ ਤੇ ਆ ਗਏ, ਮਤਲਬ ਮਾਸ ਦੇ ਲੈਵਲ ਤੇ ਆ ਗਏ ਸੀ ਕਿ ਮੈਨੂੰ ਜਿੱਦਾਂ ਮੈਂ ਮਹਿਸੂਸ ਕਰਦਾ ਸੀ ਨਾ, ਇੱਦਾਂ ਲੱਗਦਾ ਮੇਰਾ ਮਾਸ ਹੀਗਾ। ਉਸ ਤੋਂ ਬਾਅਦ ਫਿਰ ਤਿੰਨ ਚਾਰ ਦਿਨ ਬਾਅਦ ਮੈਂ ਸੁੱਤਾ ਉੱਠਿਆ, ਵੇਖਿਆ ਤੇ ਮੇਰੇ ਅੱਧੇ patches ਠੀਕ ਹੋ ਗਏ, ਮਤਲਬ ਕਿ ਪਿੱਠ ਪੁੱਠ ਯਾਨੀ ਬਿਲਕੁਲ ਸਾਫ਼ ਹੋ ਗਈ। ਮੇਰਾ ਫੇਸ ਵੀ ਸਾਫ਼ ਹੋ ਗਿਆ ਸੀ। ਪਹਿਲੇ ਭਰਵੱਟਿਆਂ ਦੇ ਅੰਦਰ, ਅੱਖਾਂ ਦੇ ਥੱਲੇ ਬਹੁਤ ਬੁਰੀ ਹਾਲਤ ਸੀ। ਸਿਰ ਤੇ ਸਿੱਕਰੀ ਵੀ ਉਸ ਟਾਈਮ ਹੀ ਠੀਕ ਹੋ ਗਈ ਸੀ। ਮੇਰੇ ਇੱਕ ਦੋਸਤ ਨੂੰ ਹੋਰ ਨੂੰ ਹੈਗੀ psoriasis, ਫਿਰ ਮੈਂ ਉਹਨੂੰ ਵੀ ਅੱਗੇ ਰੈਕਮੈਂਡ ਕੀਤਾ ਸੀ, ਉਹ ਵੀ ਗਿਆ, ਉਹ ਵੀ ਥੋੜ੍ਹਾ ਠੀਕ ਹੈਗਾ। ਕਿ ਮੈਂ ਬੜੀ ਜਗ੍ਹਾ ਧੱਕੇ ਖਾਧੇ, ਪਰ ਬਾਅਦ ਚੋਂ ਇੱਥੇ ਆ ਕੇ ਠੀਕ ਹੋਇਆ ਮੈਂ।